ਪਿਛਲੇ 2 ਦਿਨਾਂ ਦੇ ਵਿੱਚ ਜਲੰਧਰ, ਮਾਨਸਾ, ਜੰਡਿਆਲਾ ਗੁਰੂ, ਜਗਰਾਉਂ, ਹਰ ਥਾਂ ਲੁੱਟ, ਕਤਲ ਤੇ ਡਾਕੇ। ਕਬੱਡੀ ਖਿਡਾਰੀ ਤੇਜਪਾਲ ਜੀ ਦਾ ਕਤਲ ਸਾਬਤ ਕਰਦਾ ਹੈ ਕਿ ਹੁਣ ਇਹ ਪੰਜਾਬ ਰੰਗਲਾ ਪੰਜਾਬ ਨਹੀਂ, ਜੰਗਲ ਰਾਜ ਵਾਲਾ ਪੰਜਾਬ ਹੈ। ਕਿਸੇ ਵੀ ਦੇਸ਼ ਜਾਂ ਸੂਬੇ ਦੀ ਸਰਕਾਰ ਦੀ ਜੇ ਸਭ ਤੋਂ ਪਹਿਲੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਨਾ, ਤੇ ਉਹ ਹੁੰਦੀ ਹੈ ਆਪਣੇ ਲੋਕਾਂ ਦੀ ਸੁਰੱਖਿਆ। ਪਰ ਅੱਜ ਦੇਖੋ, ਸਟੇਜਾਂ ਤੇ ਹਾਸੇ, ਗੱਡੀਆਂ ਤੇ ਸਿਕਿਉਰਿਟੀ ਦੀ ਚਮਕ, ਪਰ ਪੰਜਾਬ ਦੇ ਲੋਕਾਂ ਦੀ ਜਾਨ ਦੀ ਕੋਈ ਕਦਰ ਨਹੀਂ। ਅੱਜ ਪੰਜਾਬ ਦੇ ਵਿੱਚ ਕੋਈ ਆਮ ਆਦਮੀ ਹੀ ਸੇਫ ਨਹੀਂ ਇਸ ਆਮ ਆਦਮੀ ਦੀ ਸਰਕਾਰ ਦੇ ਵਿੱਚ। ਖਾਲਸਾ ਜੀ, ਅੱਜ ਮਾਪੇ ਡਰੇ ਹੋਏ ਐ, ਪੰਜਾਬ ਦਾ ਵਪਾਰੀ ਡਰਿਆ ਹੋਇਆ ਹੈ। ਕਾਰੋਬਾਰ ਕਰੋ ਤੇ ਫਿਰੌਤੀ ਤੇ ਡਾਕਿਆਂ ਦਾ ਡਰ, ਜੇ ਨੌਜਵਾਨ ਹੋ ਤੇ ਨਸ਼ੇ ਤੇ ਡਰੱਗ ਵੇਚਣ ਵਾਲਿਆਂ ਦਾ ਡਰ, ਤੇ ਜੇ ਗੱਡੀ 'ਚ ਸਫ਼ਰ ਕਰਦੇ ਹੋ ਤੇ ਲੁੱਟ ਦਾ ਡਰ ਰਾਹ ਦੇ ਵਿੱਚ, ਜੇ ਕੋਈ ਨਵੀਂ ਘਰ ਬਣਾਓ, ਕੋਈ ਨਵਾਂ ਕਾਰੋਬਾਰ ਖੋਲੋ ਤੇ ਗੈਂਗਸਟਰ ਦੀ ਫਿਰੌਤੀਆਂ ਦਾ ਡਰ। ਆਮ ਆਦਮੀ ਦੀ ਇਸ ਪੰਜਾਬ ਦੀ ਸਰਕਾਰ ਤੋਂ ਕਿਸੇ ਵੱਡੇ ਕੰਮ ਦੀ ਆਸ ਨਹੀਂ ਹੁਣ ਪੰਜਾਬ ਨੂੰ। ਹੁਣ ਲੋਕਾਂ ਨੂੰ ਕੋਈ ਫਿਕਰ ਹੈ ਤੇ ਆਪਣੀ ਜਾਨ ਮਾਲ ਦਾ। ਆਖਦੇ ਆ ਨਾ ਕਿ ਜਾਨ ਹੈ ਤੋ ਜਹਾਨ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਤੇ aam aadmi party ਦੀ ਸਰਕਾਰ ਦਾ ਜ਼ੋਰ ਲੱਗਿਆ ਹੈ ਕਿ ਕੇਜਰੀਵਾਲ, ਮਨੀਸ਼ ਸਿਸੋਦੀਆ ਨੂੰ ਸਿਕਿਉਰਿਟੀ ਦਈਏ, ਉਹਨਾਂ ਨੂੰ ਵੱਡੇ ਬੰਗਲੇ ਦਈਏ। bhagwant mann ਜੀ, ਤੁਸੀਂ ਇੱਕ ਵਾਰੀ ਹੱਥ ਖੜੇ ਕਰ ਦਿਓ ਕਿ ਸਾਡੇ ਵੱਸ ਦੀ ਗੱਲ ਨਹੀਂ, ਸਾਡੀ ਸਰਕਾਰ ਫੇਲ ਹੈ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਪੰਜਾਬੀ ਐਡੇ ਸਮਰੱਥ ਹੈ ਕਿ ਉਹ ਆਪਣੇ ਪਰਿਵਾਰ ਦੀ ਵੀ ਰੱਖਿਆ ਕਰ ਲੈਣਗੇ, ਸੁਰੱਖਿਆ ਕਰ ਲੈਣਗੇ ਤੇ ਆਪਣੇ ਪੰਜਾਬ ਦੀ ਵੀ ਸੁਰੱਖਿਆ ਕਰ ਲੈਣਗੇ।